ਸਤਿ ਸ਼੍ਰੀ ਅਕਾਲ ਜੀ, DainikSavera TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਨੀਤ ਕਪੂਰ। Kangana Ranaut ਦੀ ਗੱਲ ਕਰੀਏ, ਇੱਕ ਵਾਰ ਫਿਰ ਤੋਂ ਉਸ ਦਾ ਬਿਆਨ ਸੁਰਖੀਆਂ ਦੇ ਵਿੱਚ, ਚਾਰੋਂ ਪਾਸੇ ਉਸ ਦੀ ਨਿਖੇਧੀ ਹੁੰਦੀ ਨਜ਼ਰ ਆ ਰਹੀ ਹੈ। ਖਾਸ ਕਰਕੇ punjab ਦੀਆਂ ਕਿਸਾਨ ਜਥੇਬੰਦੀਆਂ ਜਿਹੜੀਆਂ ਨੇ, ਉਹ ਸਪਸ਼ਟ ਲਫ਼ਜ਼ਾਂ ਦੇ ਵਿੱਚ ਕਹਿ ਰਹੀਆਂ ਨੇ ਕਿ ਕੰਗਣਾ ਦਾ ਜਿਹੜਾ ਬਿਆਨ ਹੈ ਕਿਸਾਨਾਂ ਦੇ ਜ਼ਖਮਾਂ ਦੇ ਉੱਪਰ ਨੂਣ ਛਿੜਕਣ ਵਾਲਾ ਹੈ। ਔਰ ਸਿੱਧੇ ਤੌਰ ਤੇ ਅਗਰ ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਉਹਨਾਂ ਦੇ ਵਿਧਾਇਕ ਵੀ ਸਾਡੇ ਨਾਲ ਨੇ। ਲਾਲਪੁਰਾ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ, ਕਿਉਂਕਿ Kangana Ranaut ਲਗਾਤਾਰ, ਚਾਹੇ ਕਿਸਾਨੀ ਸੰਘਰਸ਼ ਦੀ ਗੱਲ ਕਰੀਏ, ਉਸ ਸਮਾਂ ਜਿਹੜੇ ਬਿਆਨ ਆਏ ਉਹ ਕਿਸਾਨਾਂ ਦੇ ਵਿਪਰੀਤ ਆਏ, ਹੁਣ ਜਿਹੜੇ ਬਿਆਨ ਆਏ ਨੇ ਉਹ ਵੀ ਕਿਸਾਨ ਜਥੇਬੰਦੀਆਂ ਕਹਿ ਰਹੀਆਂ ਨੇ ਕਿ ਸਾਡੇ ਜ਼ਖਮਾਂ ਦੇ ਉੱਪਰ ਲੂਣ ਛਿੜਕਣ ਵਾਲੇ ਬਿਆਨ ਨੇ।
ਬਿਲਕੁਲ, ਇਹ Kangana Ranaut ਨੇ ਬਹੁਤ ਮਾੜਾ ਬਿਆਨ ਦਿੱਤਾ ਹੈ, ਜਿਹਨੇ ਬੜੇ ਲੋਕਾਂ ਦੇ ਮਨਾਂ ਦੇ ਵਿੱਚ ਜਿਹੜੀ ਆ ਉਹ ਠੇਸ ਪਹੁੰਚਾਈ ਆ। ਗੱਲ ਇਕੱਲੇ punjab ਦੇ ਕਿਸਾਨਾਂ ਦੀ ਨਹੀਂ ਆ, ਗੱਲ ਆਪਣੇ ਗਵਾਂਢੀ ਹਰਿਆਣਾ ਸੂਬਾ ਹੈ, ਉਹਦੇ ਵਿੱਚ ਵੀ ਵੱਡੀ ਤਾਦਾਦ ਦੇ ਵਿੱਚ ਖੇਤੀ ਹੁੰਦੀ ਆ, ਉੱਥੋਂ ਦੇ ਕਿਸਾਨਾਂ ਦੀ ਵੀ ਹੈ। ਤੇ ਗੱਲ ਇਹ ਹੈ ਕਿ ਬੀਜੇਪੀ ਨੇ ਦੀ ਜਿਹੜੀ ਇਹ ਮੈਂਬਰ ਹੈ, ਇਹਨੇ ਬਹੁਤ ਮਾੜਾ ਜਿਹੜਾ ਉਹ ਬਿਆਨ ਦਿੱਤਾ ਹੈ ਤੇ ਇਹਨੂੰ ਪਾਰਟੀ ਦੇ ਵਿੱਚੋਂ ਜਿਹੜਾ ਉਹ ਇਹਨਾਂ ਨੂੰ ਕੱਢਣਾ ਚਾਹੀਦਾ ਹੈ।
ਕੱਢਣਾ ਚਾਹੀਦਾ, ਲੇਕਿਨ ਬੀਜੇਪੀ ਕਹਿੰਦੀ ਕਿ ਇਹ ਉਸਦੀ ਨਿੱਜੀ ਰਾਏ ਹੋ ਸਕਦੀ ਹੈ, ਇਸ ਦਾ ਬੀਜੇਪੀ ਦੇ ਨਾਲ ਕੋਈ ਤਾਲੁਕ ਨਹੀਂ ਹੈ।
ਹਰੇਕ ਜਿਹੜੀ ਪਾਰਟੀ ਹੈ ਉਹ ਅਨੁਸ਼ਾਸਨਬੱਧ ਹੁੰਦੀ ਹੈ, ਉਹਦੇ ਵਿੱਚ ਕੋਈ ਡਿਸਪਲਿਨ ਹੁੰਦਾ ਹੈ ਤੇ ਤੁਸੀਂ ਕੋਈ ਵੀ ਪਾਰਟੀ ਲਾਈਨ ਲੈਣੀ ਹੈ ਤਾਂ ਉਹ ਪਾਰਟੀ ਸੋਚ ਸਮਝ ਕੇ ਚੱਲਦਾ ਸਾਰਾ ਕੁਝ। ਤਾਂ ਜੇ ਉਹ ਇਹਨਾਂ ਨੂੰ ਪਹਿਲਾਂ ਉਹਦੇ ਤੇ ਕੰਟਰੋਲ ਕਰਨਾ ਚਾਹੀਦਾ ਸੀ, ਉਹ ਵਾਰ-ਵਾਰ ਪਹਿਲਾਂ ਵੀ, ਜਿੱਦਾਂ ਤੁਸੀਂ ਪਹਿਲਾਂ ਹੀ ਕਿਹਾ ਕਿ ਕਿਸਾਨੀ ਅੰਦੋਲਨ ਚੱਲਦਿਆਂ ਵੀ ਉਹਨੇ ਬੜੇ ਬਿਆਨ ਜਿਹੜੇ ਆ ਉਹ ਸਾਡੇ punjab ਦੀਆਂ ਜਥੇਬੰਦੀਆਂ, ਹਰਿਆਣੇ ਦੀਆਂ ਜਥੇਬੰਦੀਆਂ, ਯੂਪੀ ਦੀਆਂ ਜਥੇਬੰਦੀਆਂ ਦੇ ਖਿਲਾਫ ਜਿਹੜੇ ਉਹ ਦਿੱਤੇ ਨੇ। ਸੋ ਇਹ ਸਾਰੇ ਦੇ ਪਿੱਛੇ ਬੀਜੇਪੀ ਜਿਹੜੀ ਉਹ ਹੈਗੀ ਹੈ ਤੇ ਉਹਨੂੰ ਸ਼ੈਲਟਰ ਕਰ ਰਹੀ ਹੈ। ਇਹ ਤੇ ਇੱਕ ਢਕਵੰਜ ਹੈਗਾ ਕਿ ਉਹਦੀ ਨਿੱਜੀ ਰਾਏ, ਅਸੀਂ ਉਹਦੇ ਬਿਆਨ ਤੋਂ ਆਪਣੇ ਆਪ ਨੂੰ ਜਿਹੜਾ ਉਹ ਅਲੱਗ ਕਰਦੇ ਆ, ਜਦੋਂ ਕਿ ਬੀਜੇਪੀ ਨੂੰ ਇਹਨੂੰ ਪਾਰਟੀ ਦੇ ਵਿੱਚੋਂ ਕੱਢ ਕੇ ਤੇ ਕਿਸਾਨਾਂ ਨੂੰ ਇਹ ਸਬੂਤ ਦੇਣਾ ਚਾਹੀਦਾ ਹੈ ਕਿ ਹਾਂ, ਇਹ ਅਸੀਂ ਬਿਲਕੁਲ Kangana Ranaut ਨੇ ਗਲਤ ਬਿਆਨ ਦਿੱਤਾ ਸੀ ਤੇ ਅਸੀਂ ਇਹਨੂੰ ਪਾਰਟੀ ਦੇ ਵਿੱਚੋਂ ਕੱਢਦੇ ਹਾਂ ਤੇ Kangana Ranaut ਨੂੰ ਵੀ ਆਪਣੇ ਅਹੁਦੇ ਤੋਂ ਜਿਹੜਾ ਵਾ ਉਹ ਅਸਤੀਫਾ ਦੇਣਾ ਚਾਹੀਦਾ ਹੈ।
ਅਸਤੀਫਾ ਦੇਣਾ ਚਾਹੀਦਾ ਹੈ। ਖਡੂਰ ਸਾਹਿਬ ਦੇ ਵਿੱਚ ਤੁਸੀਂ ਜਿਸ ਤਰ੍ਹਾਂ ਤਾਲੁਕ ਰੱਖਦੇ ਹੋ, ਖਡੂਰ ਸਾਹਿਬ ਦੇ ਵਿੱਚ ਲੋਕ ਸਭਾ ਚੋਣਾਂ ਵੇਲੇ ਵੀ ਮਸਲਾ ਉੱਠਿਆ ਸੀ Kangana Ranaut ਦਾ, ਉਸ ਸਮਾਂ ਵੀ ਇੱਕ ਬਿਆਨ ਆਇਆ ਸੀ ਕਿ ਹੁਣ punjab ਜਿਹੜਾ ਗਰਮ ਦਲੀਆਂ ਨੂੰ ਸਪੋਰਟ ਕਰਨਾ ਸ਼ੁਰੂ ਹੋ ਗਿਆ। ਇੱਕ ਵਾਰ ਫਿਰ ਤੋਂ ਗਰਮ ਦਲੀਆਂ ਦੀ ਲਹਿਰ ਜਿਹੜੀ ਆ ਉਹ ਖੜੀ ਹੋਣੀ ਸ਼ੁਰੂ ਹੋ ਗਈ।
ਮੇਰਾ ਮੰਨਣਾ ਹੈ ਕਿ ਜਦੋਂ ਤੁਹਾਡਾ ਉਹ ਫੀਲਡ ਨਾ ਹੋਵੇ, ਜਿਸ ਫੀਲਡ 'ਚ ਤੁਸੀਂ ਫਿੱਟ ਨਾ ਬੈਠਦੇ ਹੋ, ਤਾਂ ਤੁਹਾਨੂੰ ਉਸ ਫੀਲਡ 'ਚ ਨਹੀਂ ਆਉਣਾ ਚਾਹੀਦਾ। ਤੇ ਜਿਸ ਫੀਲਡ ਦੇ ਵਿੱਚ ਆਪਣਾ ਕੋਈ ਕੰਮਕਾਰ ਨਹੀਂ ਹੈ, ਉਹਦੇ 'ਚ ਕਹਿੰਦੇ ਜਾਣ ਬੁੱਝ ਕੇ ਟੰਗ ਜਿਹੜੀ ਨਹੀਂ ਸੀ ਅੜਾਉਣੀ ਚਾਹੀਦੀ। ਸੋ Kangana Ranaut ਦਾ ਉਹ ਹਿਸਾਬ ਹੈ। Kangana Ranaut ਇੱਕ ਫਿਲਮਾਂ ਬਣਾਉਣ ਵਾਲੀ ਅਭਿਨੇਤਰੀ ਹੈ, ਚੁੱਪ ਕਰਕੇ ਫਿਲਮਾਂ ਬਣਾਉਂਦੀ। ਇਹ ਤਾਂ ਹੁਣ ਇੱਕ ਜਾਣ ਬੁੱਝ ਕੇ ਦੇਖੋ ਇਹਦੇ ਨਾਲ ਹੁੰਦਾ ਕੀ ਹੈ, ਇੱਕ ਬਿਆਨ ਦੇਣ ਦੇ ਨਾਲ ਉਹਦੇ ਲਈ ਇੱਕ ਬਿਆਨ ਆ, ਪਰ ਆਪਾਂ ਇਹ ਵੇਖੀਏ ਵੀ ਉਹਦੇ ਨਾਲ ਕਿੰਨੇ ਲੋਕ ਜਿਹੜੇ ਆ ਉਹ ਬਿਆਨ ਨਾਲ ਪ੍ਰਭਾਵਿਤ ਹੁੰਦੇ ਨੇ, ਕਿੰਨੇ ਲੋਕਾਂ ਦੇ ਮਨਾਂ ਤੇ ਦਿਮਾਗ ਤੇ ਜਿਹੜੀ ਡੂੰਘੀ ਸੱਟ ਜਿਹੜੀ ਉਹ ਵੱਜਦੀ ਆ। ਸਾਰੇ ਲੋਕ ਇੱਥੇ ਪੋਲੀਟੀਕਲ ਨਹੀਂ ਆ, ਬੜੀ ਵੱਡੀ ਗਿਣਤੀ ਦੇ ਵਿੱਚ ਇਮੋਸ਼ਨਲ ਲੋਕ ਜਿਹੜੇ ਆ ਉਹ ਬੈਠੇ ਨੇ। ਜਦੋਂ ਇਹੋ ਜਿਹੇ ਬਿਆਨ ਸੁਣਦੇ ਨੇ ਤਾਂ ਉਹਨਾਂ ਨੂੰ ਜਿਹੜੀ ਸੱਟ ਆ ਉਹ ਵੱਜਦੀ ਹੈ। ਤੇ Kangana Ranaut ਤੇ ਜਿਹੜੀ ਆ ਉਹ ਮੈਂ ਤਾਂ ਕਹੂੰਗਾ ਕਿ ਪਰਚਾ ਵੀ ਦਰਜ ਜਿਹੜਾ ਇਹ ਹੋਣਾ ਚਾਹੀਦਾ ਹੈ।
ਪਰਚਾ ਦਰਜ। ਕਿਆ ਤੁਸੀਂ ਆਪਣੇ ਵੱਲੋਂ ਕੋਈ ਜ਼ੀਰੋ FIR ਲਈ ਕੋਈ ਸ਼ਿਕਾਇਤ ਕਰਨ ਜਾ ਰਹੇ ਹੋ?
ਦੇਖੋ, ਇਹਦੇ ਤੇ ਸਾਡਾ ਯੂਥ ਵਿੰਗ ਤੇ ਕਿਸਾਨ ਵਿੰਗ ਇੱਕ ਸਾਂਝੀ ਮੀਟਿੰਗ ਕਰੇਗਾ ਤੇ ਉਸ ਤੋਂ ਬਾਅਦ ਦੇ ਵਿੱਚ ਅਸੀਂ ਜਿਸ ਫੈਸਲੇ ਤੇ ਪਹੁੰਚਦੇ ਹਾਂ, ਉਸ ਹਿਸਾਬ ਨਾਲ ਪਾਰਟੀ ਨਾਲ ਸਲਾਹ ਕਰਕੇ ਤੇ ਇਹਦੇ ਤੇ ਕੋਈ ਜਿਹੜੀ ਆਪਾਂ
ਅੱਜ ਹਰਿਆਣਾ ਦੇ ਵਿੱਚ ਤੇ ਆਮ ਆਦਮੀ ਪਾਰਟੀ ਦਾ ਜਿਹੜਾ ਸੰਗਠਨ ਹੈ, ਉਹ ਵਿਰੋਧ ਕਰਦਾ ਹੋਇਆ ਨਜ਼ਰ ਆਇਆ। ਉਹਨਾਂ ਨੇ ਥਾਂ ਥਾਂ ਦੇ ਉੱਪਰ ਵਿਰੋਧ ਪ੍ਰਦਰਸ਼ਨ ਕੀਤਾ ਇਸ ਬਿਆਨ ਨੂੰ ਲੈ ਕੇ। ਕਿਆ punjab ਦੀ ਵੀ ਕੋਈ ਤਿਆਰੀ ਹੈ?
ਹਾਂ, ਬਿਲਕੁਲ, ਅਸੀਂ ਕਿਸਾਨ ਵਿੰਗ ਦੇ ਸਾਡੇ ਪ੍ਰਧਾਨ, ਤਾਂ ਮੈਂ ਖੁਦ ਯੂਥ ਵਿੰਗ ਦਾ ਵੀ ਪ੍ਰੈਜ਼ੀਡੈਂਟ ਆ ਇਸ ਵਕਤ, ਤਾਂ ਸਾਡਾ ਨਾਲ CYSS ਸਾਡਾ ਜਿਹੜਾ, ਕਿਉਂਕਿ ਜਿਹੜੇ ਯੁਵਾ ਨੇ, ਸਾਡੇ ਨੌਜਵਾਨ ਆ, ਉਹਨਾਂ ਨੂੰ ਵੀ ਇਸ ਕਿਉਂਕਿ ਆਉਣ ਵਾਲੇ ਸਮੇਂ 'ਚ ਉਹਨਾਂ ਉੱਥੋਂ ਨਿਕਲ ਕੇ ਪੋਲੀਟੀਕਲ ਲੀਡਰ ਬਣਨਾ, ਤੇ ਉਹ ਵੀ ਨਾਲ ਰਲ ਕੇ ਅਸੀਂ ਇਹਦੇ ਤੇ ਇੱਕ ਚਰਚਾ ਕਰਾਂਗੇ ਤੇ ਉਸ ਤੋਂ ਬਾਅਦ 'ਚ ਕੋਈ ਨਾ ਕੋਈ ਪ੍ਰੋਟੈਸਟ ਆ ਜਿਹੜਾ ਉਹ ਉਲੀਕਾਂਗੇ।
ਪ੍ਰੋਟੈਸਟ ਉਲੀਕਿਆ ਜਾਊਗਾ, ਯਾਨੀ FIR ਦਰਜ ਕਰਨ ਦੀ ਵੀ ਮੰਗ ਹੋਈ ਹੈ। ਨਾਲੋਂ ਨਾਲ ਆਹ ਵੀ ਮੰਗ ਹੋਈ ਹੈ ਕਿ Kangana Ranaut ਨੂੰ ਹੁਣ ਪਾਰਟੀ ਤੋਂ ਬਾਹਰ ਦਾ ਰਸਤਾ ਵਿਖਾਇਆ ਜਾਏ। ਕੱਲਾ ਬਿਆਨ ਤੋਂ ਪੱਲਾ ਝਾੜ ਲੈਣਾ ਜਿਹੜਾ ਉਹੀ ਮੁਨਾਸਿਬ ਨਹੀਂ ਹੈ। ਹਾਲਾਂਕਿ Kangana Ranaut ਦਾ ਬਿਆਨ ਜਿਹੜਾ ਉਹ ਇਸ ਵਕਤ ਸੁਰਖੀਆਂ ਦੇ ਵਿੱਚ ਹੈ, ਚਾਰੋਂ ਪਾਸੇ ਉਸ ਦੀ ਨਿਖੇਧੀ ਹੋ ਰਹੀ ਹੈ, ਲੇਕਿਨ ਵੇਖਣ ਵਾਲੀ ਗੱਲ ਰਹੇਗੀ ਕਿ ਜਿਸ ਢੰਗ ਦੇ ਨਾਲ ਲਗਾਤਾਰ ਹੁਣ ਕੰਗਣਾ ਖਿਲਾਫ ਵਿਰੋਧ ਪ੍ਰਦਰਸ਼ਨ ਸ਼ੁਰੂ ਹੋ ਗਏ, ਉਹਦੇ ਬਿਆਨ ਖਿਲਾਫ ਵਿਰੋਧ ਪ੍ਰਦਰਸ਼ਨ ਸ਼ੁਰੂ ਹੋ ਗਏ, ਆਹ ਵਿਰੋਧ ਪ੍ਰਦਰਸ਼ਨ ਆਉਣ ਵਾਲੇ ਦਿਨਾਂ 'ਚ ਕੀ ਨਵੇਂ ਰੰਗ ਵਿਖਾਉਂਦੇ ਨੇ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, dainiksavera TV, Chandigarh.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।